ਅੱਜ ਮੈਂ ਆਪ ਜੀ ਦੇ ਸਾਹਮਣੇ ਫਿਰ ਇੱਕ ਸੱਚ ਲੈ ਕੇ ਪੇਸ਼ ਹੋਣ ਲੱਗਾ, ਤੇ ਜੇ ਚੰਗਾ ਲੱਗੇ ਅੱਗੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਆਪਣੇ WhatsApp ਗਰੁੱਪਾਂ 'ਤੇ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਆ ਕਰੋ ਤੇ ਲਾਈਕ ਵੀ ਕਰ ਦਿਆ ਕਰੋ। ਇਹਦੇ ਨਾਲ ਜਿਹੜੀ ਜਿਹੜੀ ਸੱਚਾਈ ਹੈ ਲੋਕਾਂ ਤੱਕ ਫੈਲ ਜਾ ਸਕੇ, ਲੋਕਾਂ ਨੂੰ ਕੁਝ ਸਮਝ ਲੱਗ ਸਕੇ। ਕੀ ਇਹ ਗੱਲ ਸੱਚ ਹੈ ਕਿ ਰਾਜਨੀਤਿਕ ਪਾਰਟੀਆਂ ਸੱਚ ਨੇ, ਇੱਕ ਦੂਜੇ ਦੇ ਖਿਲਾਫ ਬੜਾ ਪ੍ਰਚਾਰ ਕਰਦੀਆਂ ਨੇ, ਇਹ ਬਾਹਰੋਂ ਲੜਦੀਆਂ ਨੇ ਤੇ ਅੰਦਰੋਂ ਇਕੱਠੀਆਂ ਨੇ? ਕੀ ਇਹ ਗੱਲ ਸੱਚ ਏ? ਇਹ ਲੋਕਾਂ ਨੂੰ ਲੜਾਉਂਦੀਆਂ ਨੇ, ਲੋਕਾਂ ਨੂੰ ਬੇਵਕੂਫ ਬਣਾਉਂਦੀਆਂ ਨੇ ਤੇ ਲੋਕ ਇਹਨਾਂ ਦੇ ਮਗਰ ਲੱਗ ਜਾਂਦੇ ਨੇ, ਬੇਵਕੂਫ ਬਣ ਜਾਂਦੇ ਨੇ। ਕੀ ਇਹ ਗੱਲ ਸੱਚ ਏ? ਕੀ ਇਹ ਗੱਲ ਸੱਚ ਏ? ਕਿਸੇ ਨੇ ਇੱਕ ਗੱਲ ਦੱਸੀ ਕਿ ਇੱਕ ਨੇਤਾ ਦਾ ਬੇਟਾ ਕਹਿੰਦਾ, "ਬਾਪੂ ਜੀ, ਕਿ ਮੈਂ ਨੇਤਾ ਬਣਨਾ ਏ।" ਤੇ ਬਾਪੂ ਕਹਿੰਦਾ, "ਤੈਨੂੰ ਇਮਤਿਹਾਨ ਦੇਣਾ ਪਊ।" ਬਾਪੂ ਕਹਿੰਦਾ, "ਚੜ੍ਹ ਜਾ ਉੱਪਰ ਵਾਲੇ ਕੋਠੇ ਤੇ, ਥੱਲੇ ਛਾਲ ਮਾਰ ਦੇ।" ਕਹਿੰਦਾ, "ਬਾਪੂ ਜੀ, ਸੱਟ ਲੱਗੂਗੀ।" ਕਹਿੰਦਾ, "ਨਹੀਂ ਬੇਟਾ, ਥੱਲੇ ਮੈਂ ਚੱਦਰ ਤਾਣ ਲੂੰ।" ਬੇਟੇ ਨੇ ਕੋਠੇ ਤੇ ਚੜ੍ਹ ਕੇ ਛਾਲ ਮਾਰਤੀ ਤੇ ਬਾਪੂ ਨੇ ਥੱਲਿਓਂ ਚੱਦਰ ਖਿੱਚ ਲਈ। ਉਹਦੇ ਬੱਚੇ ਦੇ ਲੱਗੀ ਸੱਟ ਏ। ਬਾਪੂ ਕਹਿੰਦਾ, ਪਹਿਲਾ ਇਹ ਇਮਤਿਹਾਨ ਹੈ ਰਾਜਨੀਤੀ ਦਾ, ਇਹੀਓ ਗੱਲ ਸੱਚ ਏ। ਬੇਟਾ ਕਹਿੰਦਾ, "ਬਾਪੂ ਜੀ, ਇਹ ਤੇ ਧੋਖਾ ਏ।" ਤੇ ਬਾਪੂ ਅੱਗਿਓਂ ਕਹਿੰਦਾ, "ਬੇਟਾ, ਕਰੀਂ ਨਾ ਆਪਣੇ ਪਿਓ ਤੇ ਵੀ ਯਕੀਨ ਰਾਜਨੀਤੀ ਦੇ ਵਿੱਚ, ਇਹੀ ਧੋਖਾ ਧੋਖਾ ਏ, ਇਹੀ ਮੌਕਾ ਮੌਕਾ ਏ, ਇਹੀਓ ਗੱਲ ਸੱਚ ਏ, ਇਹੀਓ ਗੱਲ ਸੱਚ ਨੇ।" ਕਿਸੇ ਨੇ ਕਿਹਾ, ਤਾਂ ਸਾਨੂੰ ਵੋਟ ਪਾਉਣੀ ਪੈਣੀ ਏ, ਸਾਡਾ ਅਧਿਕਾਰ ਏ। ਤੇ ਕਿਸੇ ਨੇ ਅੱਗਿਓਂ ਜਵਾਬ ਦਿੱਤਾ, ਵੋਟ ਪਾਉਣੀ ਸਾਡਾ ਅਧਿਕਾਰ ਏ, ਵੋਟ ਤਾਂ ਜ਼ਰੂਰ ਪਾਉਣੀ ਚਾਹੀਦੀ ਏ, ਸਾਡਾ ਤਾਂ ਇਹ ਅਧਿਕਾਰ ਏ। ਨੋਟਾ ਦਾ ਬਟਨ ਦੱਬ ਦੇਵੀਂ, ਇਹ ਵੀ ਤਾਂ ਸਾਡਾ ਅਧਿਕਾਰ ਏ। ਇਸ ਬਾਰੇ ਤੁਹਾਡਾ ਕੀ ਵਿਚਾਰ ਏ? ਕੀ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਅਕਲ ਆ ਜਾਊਗੀ? ਤੇ ਇਹ ਗੱਲ ਝੂਠ ਏ ਜਾਂ ਸੱਚ ਏ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਏ? ਇਹੀਓ ਗੱਲ ਸੱਚ ਏ, ਇਹੀਓ ਗੱਲ ਸੱਚ ਏ। ਸੋ ਨੋਟਾ ਦਾ ਬਟਨ, ਵੋਟਾਂ ਪਾਉਣ ਵਾਲੀ ਮਸ਼ੀਨ ਦੇ ਵਿੱਚ ਸਾਰਿਆਂ ਤੋਂ ਅਖੀਰ ਤੇ ਬਟਨ ਨੋਟਾ ਦਾ ਬਟਨ, ਇਸ ਬਟਨ ਨੂੰ ਦਬਾਉਣ ਦੇ ਨਾਲ ਇਸ ਰਾਜਨੀਤਿਕ ਪਾਰਟੀਆਂ ਨੂੰ ਪਤਾ ਲੱਗ ਜਾਊਗਾ ਕਿ ਲੋਕੀ ਸਾਡੇ ਤੋਂ ਹੁਣ ਦੁਖੀ ਹੋ ਚੁੱਕੇ ਨੇ, ਕਿ ਅਸੀਂ ਝੂਠ ਨਾ ਬੋਲੀਏ, ਸੱਚ ਬੋਲੀਏ। ਇਹੀਓ ਗੱਲ ਸੱਚ ਏ, ਇਹੀ ਨੋਟਾ ਦੇ ਬਟਨ ਦੀ ਸੱਚਾਈ ਏ।